ਮੋਦੀ ਮੋਇਆ। ਇਹ ਕੀ ਹੋਇਆ? ਮੋਦੀ ਮੋਇਆ। ਇਹ ਕੀ ਹੋਇਆ? ਮੋਦੀ ਮੋਇਆ। ਮੋਦੀ ਮੋਇਆ। ਇਹ ਕੀ ਹੋਇਆ? ਮੋਦੀ ਮੋਇਆ। ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਇਹ ਕੀ ਹੋਇਆ? ਮੋਦੀ ਮੋਇਆ। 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 ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ
ਦੇਖੋ ਜੀ, ਸ਼ੰਭੂ ਬਾਰਡਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਮੋਦੀ ਦਾ ਪਿੱਟ ਸਿਆਪਾ ਕੀਤਾ ਜਾ ਰਿਹਾ ਇੱਥੇ। ਆ ਸਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ shambu border ਹੈ ਇਹ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਹੋਇਆ, ਮੋਦੀ ਹੋਇਆ, ਮੋਦੀ ਮੋਇਆ, ਮੋਦੀ
ਮੋਦੀ ਦਾ ਪਿੱਟ ਸਿਆਪਾ ਹੋ ਰਿਹਾ ਸੈਂਟਰ ਸਰਕਾਰ ਦਾ। ਬਾਰਡਰ ਤੁਹਾਨੂੰ ਦਿਖਾ ਰਹੇ ਆ ਆਪਾਂ ਬਾਰਡਰ ਤੇ। ਇਧਰਲੀ ਸਾਈਡ ਹਰਿਆਣਾ ਆ ਗਿਆ, ਬਾਰਡਰ ਆ ਗਿਆ, shambu border.
ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਇਹ ਕੀ ਹੋਇਆ? ਮੋਦੀ ਮੋਇਆ। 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 ਸਾਡੇ ਹੱਕ ਇੱਥੇ ਰੱਖ, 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 ਸਾਡੇ ਹੱਕ ਇੱਥੇ ਰੱਖ।
ਰਾਤ ਮੀਟਿੰਗ ਦੇ ਵਿੱਚ ਜੋ ਫੈਸਲਾ ਹੋਇਆ, ਸਰਕਾਰ ਕਹਿੰਦੀ ਵੀ ਅਸੀਂ ਤੁਹਾਨੂੰ ਤਿੰਨ ਫਸਲਾਂ ਤੇ ਦੇ ਦੇਣਾ ਐਮਐਸਪੀ, ਉਹ ਵੀ 5 ਸਾਲ ਵਾਸਤੇ। ਕੀ ਗੱਲ ਹੈ, ਸਰਕਾਰ ਜਾਇਜ਼ ਕੰਮ ਕਰਦੀ ਹੈ?
ਭਾਜੀ, ਮੇਰੇ ਦੀ ਇੱਕ ਹੀ ਗੱਲ ਆ, ਕਹਿਣਾ ਚਾਹੁੰਦਾ, ਕਿਸਾਨਾਂ ਨੂੰ ਬੱਚੇ ਸਮਝਿਆ ਲੋਲੀਪੌਪ ਦੇਣ ਲੱਗੇ ਹੋਏ ਆ।
ਤੇ ਸਰਕਾਰ
ਅਸੀਂ ਲੋਲੀਪੌਪ ਲੈਣ ਨਹੀਂ ਆਏ, ਅਸੀਂ ਆਪਣਾ ਹੱਕ ਲੈਣ ਆਏ ਆ, ਆਪਣਾ ਅਧਿਕਾਰ ਲੈਣ ਆਏ ਆ। ਸਾਨੂੰ ਡਰਾਉਣਾ, ਅਸੀਂ ਡਰਨ ਵਾਲੀ ਕੌਮਾਂ ਨਹੀਂ ਹੈਗੀਆਂ।
ਇਹ ਹੁਣ ਵੋਟਾਂ ਕਰਕੇ ਲੋਲੀਪੌਪ ਦੇ ਰਹੀ ਆ ਵੀ ਚਲੋ 5 ਸਾਲ ਟਿਕ ਜਾਣਗੇ, ਵੀ 5 ਸਾਲ ਬਾਅਦ ਫਿਰ ਇਹੀ ਸਿਆਪਾ ਕਰਨਾ।
ਪੱਤਰਕਾਰ ਭਾਜੀ, ਪਹਿਲਾਂ ਤਾਂ ਮੈਂ ਭਾਰਤ ਦੇ ਚੌਥੇ ਸਤੰਭ ਜਿਹੜਾ ਪ੍ਰੈਸ ਹੈ, ਉਹਨੂੰ ਸਲੂਟ ਕਰਦਾ ਆ। ਦੂਸਰੀ ਗੱਲ ਹੈ, ਨਕੰਮੀ ਸਰਕਾਰਾਂ ਨੇ ਕਿੱਲੇ ਠੋਕਤੇ ਇੱਥੇ। ਨਸ਼ਾ ਜਦੋਂ ਬਾਰਡਰ ਪਾਰ ਕਰਕੇ ਆਂਦਾ, ਉਦੋਂ ਕਿੱਲੇ ਕਿੱਥੇ ਜਾਂਦੇ ਇਹਨਾਂ ਦੇ? ਕਿਸਾਨ ਭਰਾ ਜਾਂਦੇ ਆ, ਕਿੱਲੇ ਠੋਕੀ ਜਾਂਦੇ ਪਏ ਆ। ਨਸ਼ੇ ਵਾਲੇ ਕਿੱਲੇ ਕਿਉਂ ਨਹੀਂ ਠੋਕਦੇ?
ਕਿਉਂਕਿ ਨਸ਼ਾ ਫਿਰ ਸਰਕਾਰ ਆਪ ਵੇਚਦੀ ਆ।
ਅੰਨੇ ਆ, ਦਿਮਾਗ ਨਹੀਂ ਹੈਗਾ ਇਹਨਾਂ ਕੋਲ।
ਇਹ ਨਸ਼ਾ ਜਿਹੜਾ ਵਿਕਦਾ ਸਰਕਾਰ ਵੇਚਦੀ, ਉਹਨਾਂ ਨੂੰ ਕਿੱਲੇ ਠੋਕਣ ਦੀ ਕੀ ਲੋੜ ਆ? ਜਦੋਂ ਕਿੱਲੇ ਉਦੋਂ ਠੋਕਦੇ ਨੇ ਕਿੱਲੀਆਂ ਜਦੋਂ ਸਰਕਾਰ ਕੋਈ ਬੰਦਾ ਹੱਕ ਮੰਗਦਾ, ਕਿਉਂਕਿ ਕਿਸਾਨ ਹੱਕ ਮੰਗਦੇ ਨੇ ਤਾਂ ਠੋਕਦੇ ਨੇ।
ਨਹੀਂ, ਗੱਲ ਆਈਂਦੀ ਭਾਜੀ, ਕਿੱਲੇ ਕਿਸਾਨਾਂ ਨਹੀਂ ਲੈ ਗਏ। ਫਿਰ ਅਸੀਂ ਕਿਹੜਾ ਪਿੱਛੇ ਹਟਦੇ ਭਾਜੀ, ਛਾਤੀਆਂ ਲੈ ਕੇ ਆਏ ਆ, ਮਾਰੋ ਗੋਲੀ।
ਇਹ ਗੋਲੀਆਂ ਇੱਧਰ ਗੋਲੀਆਂ ਵਾਲੇ ਬੰਦੇ ਖੜੇ ਨੇ।
ਇੱਧਰ ਖਾਣ ਵਾਲੇ ਖੜੇ ਆ,
ਕਿਸਾਨ ਕਹਿੰਦੇ ਅਸੀਂ ਆਪਣੇ ਹੱਕ ਲੈਣੇ ਨੇ, ਤੁਹਾਡੇ 'ਚ ਹਿੰਮਤ ਆ ਤਾਂ ਗੋਲੀ ਚਲਾ ਸਕਦੇ ਹੋ,
ਮਾਰੋ ਗੋਲੀਆਂ, ਛਾਤੀਆਂ ਤੁਹਾਡੇ ਸਾਹਮਣੇ ਆ, ਮਾਰੋ ਗੋਲੀਆਂ, ਛਾਤੀਆਂ ਤੁਹਾਡੇ ਸਾਹਮਣੇ ਆ। ਕਿਸਾਨ ਨਕੰਮੀ ਸਰਕਾਰੋ,
ਪਰ ਹੱਕ ਫੇਰ ਵੀ ਲੈਣੇ ਨੇ, ਜ਼ਰੂਰ ਹੱਕ ਲੈ ਕੇ ਹਟ।
ਲੈਣੇ ਲੈਣੇ ਆ ਜੀ। ਜੇ ਇਹਦੀ ਕੀਮਤ ਜਾਨ ਦੇਣੀ ਆ ਲੋ, ਪਰ ਸਾਨੂੰ ਅੱਗੇ ਵਧਣ ਦਿਓ। ਜੇ ਨਹੀਂ ਵਧਣ ਦੋਗੇ, ਸਾਨੂੰ ਬੜੇ ਤਰੀਕੇ ਆਉਂਦੇ ਆ, ਵਧਾਂਗੇ ਅਸੀਂ।
ਸੋ ਹੱਕ ਲੈਣ ਵਾਸਤੇ ਕਿਸੇ ਵੀ ਹੱਦ ਤੱਕ ਆਪਾਂ ਪਹੁੰਚ ਸਕਦੇ ਹਾਂ, ਕਿਉਂਕਿ ਹੱਕ ਲੈਣੇ ਜ਼ਰੂਰੀ ਨੇ ਸਾਨੂੰ।
ਜ਼ਰੂਰੀ ਆ, ਇਹ ਜਨਮ ਸਿੱਧ ਅਧਿਕਾਰ ਆ ਸਾਰਿਆਂ ਦਾ।
ਸੋ ਇੱਥੇ ਤੁਸੀਂ ਦੇਖ ਰਹੇ ਹੋ shambu border ਦੇ ਉੱਪਰ ਬਹੁਤ ਤਕੜਾ ਮਾਰਚ ਨਿਕਲ ਰਿਹਾ ਤੇ ਬਹੁਤ ਹੀ ਜ਼ਿਆਦਾ ਇਕੱਠ ਹੋ ਰਿਹਾ, ਟਰਾਲੀਆਂ ਆ ਰਹੀਆਂ ਨੇ, ਕਿਸਾਨਾਂ ਦਾ ਮੋਰਚਾ ਲੱਗਿਆ ਹੋਇਆ। ਸੋ ਸਾਰੇ ਪੰਜਾਬ ਨੂੰ, ਸਾਰੇ ਇੰਡੀਆ ਨੂੰ ਵੱਧ ਤੋਂ ਵੱਧ ਸ਼ਮੂਲੀਅਤ ਕਰਨੀ ਚਾਹੀਦੀ ਆ, ਆਪਣੇ ਹੱਕਾਂ ਨੂੰ ਬੁਲੰਦ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।